ਵੜਿੰਗ ਜੀ, ਤੇਰੇ ਦਾਦੇ ਪੜਦਾਦੇ ਖੁਰਲੀਆਂ 'ਚ ਰੁਲਦੇ ਹੋਣਗੇ ਨਾ, ਉਸ ਵੇਲੇ ਸਰਦਾਰ ਬੂਟਾ ਸਿੰਘ ਜੀ ਲਾਇਲਪੁਰ ਖਾਲਸਾ ਕਾਲਜ ਜਲੰਧਰ ਵਿਖੇ ਬੀਏ ਆਨਰ ਕਰ ਰਹੇ ਸੀ। ਇਹ ਤੈਨੂੰ ਪਤਾ ਹੋਣਾ ਚਾਹੀਦਾ, ਤੇਰੀ ਪਾਰਟੀ ਦਾ ਮਰਹੂਮ ਨੇਤਾ ਵਾ ਜਿਸ ਨੇ ਤੁਹਾਨੂੰ ਕਿੰਨੀ ਵਾਰੀ, ਜਿਸ ਕੌਮ ਨੇ ਤੁਹਾਨੂੰ ਕਿੰਨੀ ਵਾਰੀ ਰਾਜ ਭਾਗ ਦਵਾਇਆ। ਤੁਸੀਂ ਕੋਈ ਸਰਦਾਰ ਬੂਟਾ ਸਿੰਘ ਤੇ ਅਹਿਸਾਨ ਨਹੀਂ ਸੀ ਕੀਤਾ। ਉਸ ਦੀ ਲਿਆਕਤ, ਉਸ ਦੀ ਪੜ੍ਹਾਈ, ਪਹਿਲੀ ਉਹਨਾਂ ਦੀ ਪੜ੍ਹਾਈ ਬੀਏ ਆਨਰ ਖਾਲਸਾ ਕਾਲਜ ਲਾਇਲਪੁਰਾ ਜਲੰਧਰ ਤੋਂ, ਦੂਜੀ ਉਹਨਾਂ ਨੇ ਐਮਏ ਕੀਤੀ, ਤੀਜੀ ਉਹਨਾਂ ਨੇ ਰਾਜਨੀਤੀ ਵਿੱਚ ਆਉਣ ਤੋਂ ਬਾਅਦ ਪੀਐਚਡੀ ਕੀਤੀ, ਉਹਨਾਂ ਨੇ ਗਿਆਨੀ ਕੀਤੀ ਅਤੇ ਵੱਖ-ਵੱਖ ਅਹੁਦਿਆਂ ਤੇ ਜਿੱਥੇ ਦੇਸ਼ ਦੇ ਗ੍ਰਹਿ ਮੰਤਰੀ ਰਹੇ, ਉੱਥੇ ਤਿੰਨ ਵਾਰ ਉਹ ਭਾਰਤ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਦੇ ਰਹੇ ਅਤੇ ਦੇਸ਼ ਦੇ ਐਸਸੀ ਕਮਿਸ਼ਨ ਦੇ ਭਾਰਤ ਦੇ ਚੇਅਰਮੈਨ ਰਹੇ। ਇਸੇ ਤਰ੍ਹਾਂ ਹੀ ਉਹਨਾਂ ਵੱਲੋਂ ਵੱਖ-ਵੱਖ ਸਟੇਟਾਂ ਦੇ ਵਿੱਚ ਰਾਜਪਾਲ ਦੀ ਡਿਊਟੀ ਵੀ ਨਿਭਾਈ ਗਈ। ਕਿੰਨਾ ਸਮਾਂ ਉਹਨਾਂ ਨੇ ਜਦੋਂ ਰਾਸ਼ਟਰਪਤੀ ਰਾਜ ਲਾਗੂ ਸੀ ਬਿਹਾਰ ਦੇ ਵਿੱਚ, ਉੱਥੇ ਸਰਕਾਰ ਚਲਾਈ ਗਿਆਰਾਂ ਬਾਰਾਂ ਮਹੀਨੇ। ਉਹ ਏਡੀ ਲਿਆਕਤ ਤੇ ਏਡੇ ਸਮਝਦਾਰ ਲੀਡਰ ਸਨ, ਜਿਸ ਨੂੰ ਤੂੰ ਅਨਪੜ੍ਹ ਅਤੇ ਜਿਸ ਦੇ ਰੰਗ ਤੇ ਜਿਸ ਦੇ ਜਿਸ ਰੰਗ ਨੂੰ ਗੁਰਬਾਣੀ ਦੇ ਵਿੱਚ ਵੀ ਇੱਕੋ ਰੰਗ ਮਜੀਠੜਾ ਰਤਾ ਮੇਰਾ ਚੋਲਾ ਮਹਾਰਾਜ ਦੇ ਮਜੀਠਾ ਰੰਗ ਕਿਹਾ ਵਾ, ਉਸ ਰੰਗ ਤੇ ਵੀ ਤੂੰ ਆਪਣਾ ਗਲਤ ਟਿੱਪਣੀਆਂ ਕੀਤੀਆਂ, ਉਹਨਾਂ ਦੀ ਕੌਮ ਬਾਰੇ ਗਲਤ ਟਿੱਪਣੀਆਂ ਕੀਤੀਆਂ। ਪੱਠੇ ਪਾਉਂਦੇ ਹੋਵੇ ਤੁਸੀਂ, ਹਾਂ ਪੱਠੇ ਪਾਉਣਾ ਵੀ ਕੋਈ ਮਾੜੀ ਗੱਲ ਨਹੀਂ ਆ, ਕਿਰਤੀ ਆ, ਪਰ ਉਹ ਸਰਦਾਰ ਜਿਹੜਾ ਸੀ ਜਿਸ ਦੇ ਬਾਰੇ ਤੂੰ ਬੋਲ ਰਿਹਾ ਵਾ, ਉਹ ਪੜ੍ਹਿਆ ਲਿਖਿਆ ਇਨਸਾਨ ਸੀ ਅਤੇ ਤੁਹਾਡੀ ਜਿਹੜੀ ਕਾਂਗਰਸ ਸਰਕਾਰ ਸੀ ਆਪਣੀ ਕੌਮ ਦੀਆਂ ਵੋਟਾਂ ਪਵਾ ਕੇ ਉਸਨੇ ਕਿੰਨੀ ਵਾਰ ਤੁਹਾਨੂੰ ਰਾਜ ਭਾਗ ਦਵਾਇਆ। ਤੁਹਾਡੀ ਮਾਨਸਿਕਤਾ ਇੰਨੀ ਡਿੱਗ ਗਈ ਆ ਕਿ ਤੁਹਾਡੇ ਜਿਹੜਾ ਜਾਤੀ ਪਾਤੀ ਦਾ ਕੀੜਾ ਵਾ ਉਹ ਤੁਹਾਡੇ ਦਿਮਾਗ ਦੇ ਵਿੱਚੋਂ ਨਿਕਲ ਨਹੀਂ ਰਿਹਾ। ਇਹ ਜਿਹੜਾ ਤੁਸੀਂ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਵਿੱਚ ਬੋਲੇ ਜੇ, ਤਰਨਤਾਰਨ ਦੇ ਲੋਕਾਂ ਨੂੰ ਮੇਰੀ ਅਪੀਲ ਹੈ, ਖਾਸ ਕਰਕੇ ਮਜ਼੍ਹਬੀ ਸਿੱਖਾਂ ਨੂੰ, ਕਿ ਇਹਨਾਂ ਦੇ ਵਿੱਚੋਂ ਕਾਂਗਰਸ ਪਾਰਟੀ ਦੇ ਵਿੱਚੋਂ ਜਿਹੜਾ ਜਾਤ ਬਰਾਦਰੀ ਵਾਲਾ ਕੋਹੜ ਆ ਉਹ ਨਹੀਂ ਨਿਕਲ ਰਿਹਾ। ਇਸ ਕਰਕੇ ਇਹਨਾਂ ਨੂੰ ਵੋਟਾਂ ਦੇ ਵਿੱਚ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ ਤਾਂ ਜੋ ਇਹਨਾਂ ਨੂੰ ਪਤਾ ਲੱਗ ਸਕੇ ਕਿ ਅਸੀਂ ਮਜ਼੍ਹਬੀ ਸਿੱਖਾਂ ਨੂੰ ਕੀ ਸਮਝਦੇ ਹਾਂ ਤੇ ਅੱਜ ਦੇ ਮਜ਼੍ਹਬੀ ਸਿੱਖ ਕੀ ਹਨ। ਅੱਜ ਦੇ ਮਜ਼੍ਹਬੀ ਸਿੱਖ ਪੜ੍ਹੇ ਲਿਖੇ ਆਪਣੇ ਆਪਣੇ ਕਾਰੋਬਾਰਾਂ ਦੇ ਜਿਹੜੇ ਆ ਉਹ ਕਰ ਰਹੇ ਆ, ਕਿਸੇ ਦੇ ਉਹ ਕਿਸੇ ਦੇ ਰੋਟੀ ਦੇ ਅਹਿਸਾਨਮੰਦ ਨਹੀਂ ਆ ਵੀ ਕਿਸੇ ਕੋਲ ਰੋਟੀ ਮੰਗ ਕੇ ਖਾ ਰਹੇ ਆ। ਜਿੰਨੀਆਂ ਵੀ ਬਰਾਦਰੀਆਂ ਨੇ ਸਾਰੀਆਂ ਆਪੋ ਆਪਣਾ ਕਾਰੋਬਾਰ ਕਰਕੇ ਖਾਂਦੀਆਂ ਐ, ਕਿਸੇ ਨੂੰ ਭੰਡਣ ਦਾ ਕੋਈ ਕਿਸੇ ਨੂੰ ਹੱਕ ਨਹੀਂ ਆ। ਹੁਣ ਆਪਾਂ ਜਿਹੜੇ ਸਾਡੇ ਸਾਡੀ ਐਸਸੀ ਸਮਾਜ ਦੇ ਨੇਤਾ ਕਾਂਗਰਸ ਪਾਰਟੀ ਦੇ ਵਿੱਚ ਬੈਠੇ ਹੋਏ ਆ, ਉਹਨਾਂ ਦਾ ਸਟੈਂਡ ਵੀ ਪੁੱਛਣਾ ਚਾਹੁੰਦੇ ਆ ਕਿ ਦੱਸੋ, ਤੁਹਾਡਾ ਪ੍ਰਧਾਨ ਰਾਜਾ ਵੜਿੰਗ ਪੱਠੇ ਪਾਉਣੇ ਦੱਸ ਰਿਹਾ ਤੁਹਾਨੂੰ। ਇਹਦੇ ਵਿੱਚ ਸਰਦਾਰ ਚਰਨਜੀਤ ਸਿੰਘ ਚੰਨੀ, ਸੁਖਵਿੰਦਰ ਸਿੰਘ ਡੈਨੀ ਜਿਹੜੇ ਐਸਸੀ ਇਹਨਾਂ ਦੇ ਕਾਂਗਰਸ ਦੇ ਪ੍ਰਧਾਨ ਹੈ, ਕੁਲਦੀਪ ਸਿੰਘ ਵੈਦ ਆਪ ਉਹ ਆਈਏਐਸ ਰਿਟਾਇਰ ਹੋਏ ਆ, ਉਹ ਵੀ ਦੱਸਣ ਕਿ ਕੱਲ ਨੂੰ ਤੁਹਾਨੂੰ ਵੀ ਇਹ ਪੱਠੇ ਪਾਉਣੇ ਦੱਸਣਗੇ। ਤੁਸੀਂ ਇਸ ਨੂੰ ਪੁੱਛ ਸਕਦੇ ਜੇ, ਪੁੱਛਣ ਦਾ ਮਾਦਾ ਰੱਖਦੇ ਜੇ, ਪੁੱਛੋ ਆਪਣੇ ਲੀਡਰ ਨੂੰ, ਪ੍ਰਧਾਨ ਨੂੰ। ਤੇ ਕਾਂਗਰਸ ਦੀ ਆਲਾ ਕਮਾਂਡ ਜਿਹੜੀ ਹਾਈ ਕਮਾਂਡ ਉਹਨੂੰ ਬੇਨਤੀ ਕਰਦੇ ਆ ਕਿ ਇਹ ਪ੍ਰਧਾਨ ਬਿਲਕੁਲ ਇਸ ਨੂੰ ਗੱਦੀ ਤੋਂ ਬਰਖਾਸਤ ਕੀਤਾ ਜਾਵੇ, ਇਸ ਦੀ ਪ੍ਰਧਾਨਗੀ ਖੋਹੀ ਜਾਵੇ, ਕੋਈ ਚੰਗਾ ਸੂਝਵਾਨ ਪ੍ਰਧਾਨ ਲਾਇਆ ਜਾ ਸਕੇ। ਪਹਿਲਾਂ ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਬਣੇ ਸਨ, ਉਦੋਂ ਵੀ ਤੁਹਾਡੇ ਲੀਡਰਾਂ ਦੀਆਂ ਬੜੀਆਂ ਗੱਲਾਂ ਬਰਦਾਸ਼ਤ ਕੀਤੀਆਂ ਸੀ। ਕੋਈ ਕਹਿੰਦਾ ਸੀ ਘੋੜਿਆਂ ਦੀ ਜਗ੍ਹਾ ਗਧੇ ਭਜਾਤੇ ਆ, ਕੋਈ ਕਹਿੰਦਾ ਸੀ ਵੀ ਪੈਰ ਦੀ ਜੁੱਤੀ ਸਿਰ ਤੇ ਰੱਖਦੀ ਆ। ਇਸ ਕਰਕੇ ਤੁਹਾਡਾ ਬੁਰਾ ਹਾਲ ਹੋਇਆ ਸੀ ਤੇ ਇਹ ਤੋਂ ਵੀ ਵੱਧ ਬੁਰਾ ਹਾਲ ਹੋਣਾ ਜੇ ਆ ਤੁਹਾਡੀ ਵਿਧਾਨ ਸਭਾ ਦੀ ਜਿਹੜੀ ਇਲੈਕਸ਼ਨ ਆ ਤਰਨ ਤਾਰਨ ਵਾਲੀ ਤੇ ਸਤਾਈ ਦੇ ਵਿੱਚ ਵੀ ਜੇ ਕੋਈ ਚੰਗਾ ਪ੍ਰਧਾਨ ਨਾ ਤੁਸੀਂ ਲਾਇਆ, ਅਕਲਮੰਦ ਪ੍ਰਧਾਨ ਨਾ ਲਾਇਆ, ਇਹਦੀ ਦੇ ਲੋਕ ਚਾਲ ਤੇ ਇਹਦੇ- ਇਹਦੀ ਦੇ ਤੌਰ ਤੇ ਹੀ ਕਈ ਤਰ੍ਹਾਂ ਦੀਆਂ ਗੱਲਾਂ ਬਣਾਉਂਦੇ ਜਿਹੜੇ ਪ੍ਰਧਾਨ ਨੂੰ ਤੁਸੀਂ ਪ੍ਰਧਾਨਗੀ ਦਿੱਤੀ ਹੋਈ ਆ। ਇਸ ਕਰਕੇ ਆਪਾਂ ਸਰਦਾਰ ਬੂਟਾ ਸਿੰਘ ਜੀ ਦੀ ਜਿਹੜੀ ਲਿਆਕਤ ਸੀ, ਸਰਦਾਰ ਬੂਟਾ ਸਿੰਘ ਹੁਣਾਂ ਨੇ ਜੋ Punjab ਵਾਸਤੇ ਕੀਤਾ ਸਾਰੇ ਜਾਣਦੇ ਆ। ਸਾਰੇ ਸੰਤਾਂ ਮਹਾਂਪੁਰਸ਼ਾਂ ਨਾਲ ਉਹਨਾਂ ਦਾ ਪਿਆਰ ਸੀ ਤੇ ਹਜ਼ੂਰ ਸਾਹਿਬ ਦੀ ਜਿਹੜੀ ਤਖਤ ਦੇ ਬੋਰਡ ਦੇ ਚੇਅਰਮੈਨ ਵੀ ਰਹੇ ਆ, ਉਹਨਾਂ ਦੇ ਵਿੱਚ ਸੇਵਾ ਭਾਵਨਾ ਸੀ। ਜਦੋਂ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਸੱਦਾ ਦਿੱਤਾ ਸੀ ਤੇ ਉਸੇ ਵੇਲੇ ਗਲ ਦੇ ਵਿੱਚ ਤਖਤੀ ਪਾ ਕੇ ਨਿਮਾਣੇ ਸਿੱਖ ਹੋ ਕੇ ਆ ਖੜੇ ਸੀ, ਹੋਰ ਕੋਈ ਨਹੀਂ ਸੀ ਆਇਆ। ਤੇ ਗੁਰਬਾਣੀ ਉਹਨਾਂ ਨੂੰ ਇੰਨੀ ਜ਼ਬਾਨੀ ਕੰਠ ਸੀ, ਗੁਰਬਾਣੀ ਚੌਵੀ ਘੰਟੇ ਪੜ੍ਹਦੇ ਰਹਿੰਦੇ ਸਨ ਤੇ ਤੂੰ ਉਹਨਾਂ ਨੂੰ ਇੱਕ ਨੀਚ ਦੱਸ ਰਿਹਾ ਵਾ। ਨੀਚ ਤੇ ਤੇਰੀ ਸੋਚ ਆ ਜਿਹੜਾ ਤੂੰ ਉਹਨਾਂ ਬਾਰੇ ਇਹੋ ਜਿਹੀਆਂ ਗੱਲਾਂ ਕਰਦਾ ਹੈ। ਮੈਂ ਤੇ ਉਹਨਾਂ ਲੋਕਾਂ ਨੂੰ ਜਿਹੜੇ ਅੱਗੇ ਬੈਠੇ ਤਾੜੀਆਂ ਮਾਰ ਰਹੇ ਸੀ, ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਇੰਨੇ ਹੀ ਗਿਰ ਗਏ ਜੇ, ਜਦੋਂ ਤੁਹਾਡੇ ਸਾਹਮਣੇ ਉਹ ਤੁਹਾਨੂੰ ਪੱਠੇ ਪਾਉਣੇ ਦੱਸ ਰਿਹਾ ਵੀ ਤੁਸੀਂ ਉੱਥੇ ਤਾੜੀਆਂ ਮਾਰੀ ਜਾਂਦੇ। ਇਹ ਕਰਕੇ ਕਾਂਗਰਸ ਹਾਈ ਕਮਾਂਡ ਵੀ ਇਹ ਸੋਚ ਲਵੇ ਕਿ ਇਹ ਪ੍ਰਧਾਨ ਨੂੰ ਬਦਲੇ, ਨਹੀਂ ਤੇ ਜਿਹੜਾ ਮਜ਼੍ਹਬੀ ਸਿੱਖ ਸਮਾਜ ਦਾ ਰੋਸ ਆ ਉਹ ਦਿਨੋਂ ਦਿਨ ਪ੍ਰਚੰਡ ਹੋਊਗਾ। ਇਹਨਾਂ ਦੇ ਤਰਨ ਤਾਰਨ ਵਾਲੇ ਜਿਹੜਾ ਦਫ਼ਤਰ ਆ, ਉਹਦੇ ਮੂਹਰੇ ਵੀ ਜਾ ਕੇ ਇਹਦਾ ਰੋਸ ਮੁਜ਼ਾਹਰਾ ਕੀਤਾ ਜਾਊਗਾ। ਇਹਨਾਂ ਦੇ ਪੂਰੇ Punjab ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਡੀਸੀਆਂ ਨੂੰ ਮੰਗ ਪੱਤਰ ਦੇ ਕੇ ਇਸ ਤੇ ਪਰਚਾ ਦਰਜ ਕਰਨ ਦਾ ਵੀ ਜਿਹੜਾ ਵਾ ਉਹ ਮੰਗ ਕੀਤੀ ਜਾਊਗੀ ਤੇ ਪਰਚਾ ਦਰਜ ਹੋਣਾ ਵੀ।